ਸਾਡੇ ਨਸ਼ਿਆਂ ਦੇ ਵਿਰਖਲਾਪ ਸਾਡੀ ਮੈਂ ਸ਼ੁਰੂ ਕੀਤੀ ਹੋਈ ਆ ਆ ਜਿਹੜੀ ਇੱਕ ਵੀਡੀਓ ਵਾਇਰਲ ਹੋ ਰਹੀ ਆ ਇਹਦੇ ਵਿੱਚ ਜਿਹੜੇ ਵੀ ਵਿਅਕਤੀ ਹੈਗੇ ਇਹ ਅਸੀਂ ਆਇਡੈਂਟੀਫਾਈਡ ਕਰ ਲਿਆ ਸਾਡੇ ਮਾਨਜੋਗ ਐਡੀਜੀਪੀ ਸਾਹਿਬ ਤੇ ਮਾਨਜੋਗ ਐਸਐਸਪੀ ਸ਼੍ਰੀ ਦੀਪ ਕਪਾਰਜੀ ਦੇ ਹੁਕਮਾਂ ਦੇ ਅਨਸਾਰ ਸਾਡੇ ਨਸ਼ਿਆਂ ਦੇ ਵਿਰਖਲਾਪ ਸਾਡੀ ਮੈਂ ਸ਼ੁਰੂ ਕੀਤੀ ਹੋਈ ਆ ਤੇ ਇਸੇ ਲੜੀ ਦੇ ਵਿੱਚ ਹੀ ਆ ਜਿਹੜੀ ਇੱਕ ਵੀਡੀਓ ਵਾਇਰਲ ਹੋ ਰਹੀ ਆ ਇਹਦੇ ਵਿੱਚ ਜਿਹੜੇ ਵੀ ਵਿਅਕਤੀ ਹੈਗੇ ਇਹ ਅਸੀਂ ਆਇਡੈਂਟੀਫਾਈਡ ਕਰ ਲਿਆ ਤੇ ਅਸੀਂ ਪੁਲਿਸ ਟੀਮਾਂ ਇਹਨਾਂ ਦੀ ਭਾਲ ਦੇ ਵਿੱਚ ਲੱਗੇ ਹੋਈਆਂ ਤੇ ਛੇਤੂ ਤੋਂ ਛੇਤੀ ਇਹਨਾਂ ਨੂੰ ਕਾਬੂ ਕਰਕੇ ਤੇ ਅਸਲੀਅਤ ਸਾਹਮਣੇ ਲਿਆਂਦੀ ਜਾਵੇਗੀ ਸਾਡੇ ਨਸ਼ਿਆਂ ਦੇ ਵਿਰਖਲਾਪ ਸਾਡੀ ਮਹਮ ਸ਼ੁਰੂ ਕੀਤੀ ਹੋਈ ਆ ਆ ਜਿਹੜੀ ਇੱਕ ਵੀਡੀਓ ਵਾਇਰਲ ਹੋ ਰਹੀ ਆ ਇਹਦੇ ਵਿੱਚ ਜਿਹੜੇ ਵੀ ਵਿਅਕਤੀ ਹੈਗੇ ਇਹ ਅਸੀਂ ਆਇਡੈਂਟੀਫਾਈਡ ਕਰ ਲਿਆ ਸਾਡੇ ਮਾਨਯੋਗ ਐਡੀਜੀਪੀ ਸਾਹਿਬ ਤੇ ਮਾਨਯੋਗ ਐਸਐਸਪੀ ਸ਼੍ਰੀਦੀਪ ਕਪਾਰਜੀ ਦੇ ਹੁਕਮਾਂ ਦੇ ਅਨਸਾਰ ਸਾਡੇ ਨਸ਼ਿਆਂ ਦੇ ਵਰਕਲਾਪ ਸਾਡੀ ਮਹਿਮਾ ਸ਼ੁਰੂ ਕੀਤੀ ਹੋਈ ਆ ਤੇ ਇਸੇ ਲੜੀ ਦੇ ਵਿੱਚ ਹੀ ਆ ਜਿਹੜੀ ਇੱਕ ਵੀਡੀਓ ਵਾਇਰਲ ਹੋ ਰਹੀ ਆ ਇਹਦੇ ਵਿੱਚ ਜਿਹੜੇ ਵੀ ਵਿਅਕਤੀ ਹੈਗੇ ਇਹ ਅਸੀਂ ਆਇਡੈਂਟੀਫਾਈਡ ਕਰ ਲਿਆ ਤੇ ਅਸੀਂ ਪੁਲਿਸ ਟੀਮਾਂ ਇਹਨਾਂ ਦੀ ਭਾਲ ਦੇ ਵਿੱਚ ਲੱਗੀਆਂ ਹੋਈਆਂ ਤੇ ਛੇਤੂ ਤੋਂ ਛੇਤੀ ਇਹਨਾਂ ਨੂੰ ਕਾਬੂ ਕਰਕੇ ਤੇ ਅਸਲੀਅਤ ਸਾਹਮਣੇ ਲਿਆਂਦੀ ਜਾਵੇਗੀ ਸਾਡੇ ਨਸ਼ਿਆਂ ਦੇ ਵਰਕਰਾਂ ਸਾਡੀ ਮਹਿਮ ਸ਼ੁਰੂ ਕੀਤੀ ਹੋਈ ਆ ਆ ਜਿਹੜੀ ਇੱਕ ਵੀਡੀਓ ਵਾਇਰਲ ਹੋ ਰਹੀ ਆ ਇਹਦੇ ਵਿੱਚ ਜਿਹੜੇ ਵੀ ਵਿਅਕਤੀ ਹੈਗੇ ਇਹ ਅਸੀਂ ਆਇਡੈਂਟੀਫਾਈਡ ਕਰ ਲਿਆ ਸਾਡੇ ਮਾਨਯੋਗ ਐਡੀਜੀਪੀ ਸਾਹਿਬ ਤੇ ਮਾਨਯੋਗ ਐਸਐਸਪੀ ਸ਼੍ਰੀ ਦੀਪਕਪਾਰਜੀ ਦੇ ਹੁਕਮਾਂ ਦੇ ਅਨਸਾਰ ਸਾਡੇ ਨਸ਼ਿਆਂ ਦੇ ਵਿਰਖਲਾਪ ਸਾਡੀ ਮੈਂ ਸ਼ੁਰੂ ਕੀਤੀ ਹੋਈ ਆ ਤੇ ਇਸੇ ਲੜੀ ਦੇ ਵਿੱਚ ਹੀ ਆ ਜਿਹੜੀ ਇੱਕ ਵੀਡੀਓ ਵਾਇਰਲ ਹੋ ਰਹੀ ਆ ਇਹਦੇ ਵਿੱਚ ਜਿਹੜੇ ਵੀ ਵਿਅਕਤੀ ਹੈਗੇ ਇਹ ਅਸੀਂ ਆਇਡੈਂਟੀਫਾਈਡ ਕਰ ਲਿਆ ਤੇ ਅਸੀਂ ਪੁਲਿਸ ਟੀਮਾਂ ਇਹਨਾਂ ਦੀ ਭਾਲ ਦੇ ਵਿੱਚ ਲੱਗੇਆਂ ਹੋਈਆਂ ਤੇ ਛੇਤੂ ਤੋਂ ਛੇਤੀ ਇਹਨਾਂ ਨੂੰ ਕਾਬੂ ਕਰਕੇ ਤੇ ਅਸਲੀਅਤ ਸਾਹਮਣੇ ਲਿਆਂਦੀ ਜਾਵੇਗੀ ਸਾਡੇ ਨਸ਼ਿਆਂ ਦੇ ਵਿਰਖਲਾਪ ਸਾਡੀ ਮਹਿਮ ਸ਼ੁਰੂ ਕੀਤੀ ਹੋਈ ਆ ਆ ਜਿਹੜੀ ਇੱਕ ਵੀਡੀਓ ਵਾਇਰਲ ਹੋ ਰਹੀ ਆ ਇਹਦੇ ਵਿੱਚ ਜਿਹੜੇ ਵੀ ਵਿਅਕਤੀ ਹੈਗੇ ਇਹ ਅਸੀਂ ਆਇਡੈਂਟੀਫਾਈਡ ਕਰ ਲਿਆ ਸਾਡੇ ਮਾਨਯੋਗ ਡੀਜੀਪੀ ਸਾਹਿਬ ਤੇ ਮਾਨਯੋਗ ਐਸਐਸਪੀ ਸ਼੍ਰੀਦੀਪ ਕਪਾਰਜੀ ਦੇ ਹੁਕਮਾਂ ਦੇ ਅਨਸਾਰ ਸਾਡੇ ਨਸ਼ਿਆਂ ਦੇ ਵਰਕਰਾਂਬ ਸਾਡੀ ਮੈਂ ਮਸ਼ੂਰੂ ਕੀਤੀ ਹੋਈ ਆ ਤੇ ਇਸੇ ਲੜੀ ਦੇ ਵਿੱਚ ਹੀ ਆ ਜਿਹੜੀ ਇੱਕ ਵੀਡੀਓ ਵਾਇਰਲ ਹੋ ਰਹੀ ਆ ਇਹਦੇ ਵਿੱਚ ਜਿਹੜੇ ਵੀ ਵਿਅਕਤੀ ਹੈਗੇ ਇਹ ਅਸੀਂ ਆਇਡੈਂਟੀਫਾਈਡ ਕਰ ਲਿਆ ਤੇ ਅਸੀਂ ਪੁਲਿਸ ਟੀਮਾਂ ਇਹਨਾਂ ਦੀ ਭਾਲ ਦੇ ਵਿੱਚ ਲੱਗੇ ਆ ਹੋਈਆਂ ਤੇ ਛੇਤੀ ਤੋਂ ਛੇਤੀ ਇਨਾਂ ਨੂੰ ਕਾਬੂ ਕਰਕੇ ਤੇ ਅਸਲੀਅਤ ਸਾਹਮਣੇ ਲਿਆਂਦੀ ਜਾਵੇਗੀ